ਕਰਜ਼ੇ ਦਾ ਮਸਲਾ ਸੀਗਾ ਕੋਈ।
ਕੌਣ ਸੀ ਉਹ ਲੋਕ?
ਉਹ ਪਿੰਡ ਦੇ ਲੋਕ ਆ ਜੀ ਇਹਨਾਂ।
ਪਿੰਡ ਦੇ ਲੋਕ ਆ।
ਹਾਂਜੀ, ਹਾਂਜੀ, ਪਿੰਡ ਦੇ ਲੋਕ ਆ।
ਜੀ।
ਤੇ ਉਹਦੇ ਸਤਾਏ ਹੋਏ ਉਹਨਾਂ ਨੇ ਨਹਿਰ ਛਾਲ ਮਾਰੀ ਹੈ।
ਬਈ ਇਹੋ ਜੀ ਕੀ ਨੌਬਤ ਬਣ ਗਈ ਵੀ ਥਾਣੇ ਅੱਗੇ ਆਉਣਾ ਪੈ ਗਿਆ?
ਉਹ ਜੀ 15 ਤਰੀਕ।
ਕਿਵੇਂ ਜੀ?
ਪ੍ਰਸ਼ਾਸਨ ਕਾਰਵਾਈ ਨਹੀਂ ਕੋਈ ਕਰਦਾ ਸੀਗਾ ਬਾਈ, ਇਹਦੇ ਕਰਕੇ ਆਉਣਾ ਪਿਆ।
ਪ੍ਰਸ਼ਾਸਨ ਕਿਉਂ ਨਹੀਂ ਕਾਰਵਾਈ ਕਰਦਾ? ਕੋਈ ਰਾਜਨੀਤਿਕ ਦਬਾਅ ਜਾਂ ਕੀ ਸਮਝਦੇ ਹੋ?
ਇਹ ਇਹਨਾਂ ਨੂੰ ਪਤਾ ਜੀ, ਸਾਨੂੰ ਨਹੀਂ ਇਸ ਬਾਰੇ ਪਤਾ। ਪਰ ਜੋ ਸਾਡਾ ਮਸਲਾ ਹੱਲ ਨਹੀਂ ਹੋਇਆ, ਡੈੱਡ ਬੋਡੀਆਂ ਖਰਾਬ ਹੋਈ ਜਾਂਦੀਆਂ ਸਾਡੀਆਂ, ਮਸਲਾ ਸਾਡਾ ਕੋਈ ਹੱਲ ਨਹੀਂ ਹੋਇਆ, ਫਿਰ ਅਸੀਂ ਸਾਡੇ ਕੋਲ ਤਾਂ ਧਰਨਾ ਹੀ ਹੈ, ਹੋਰ ਕੋਈ ਹੱਲ ਨਹੀਂ।
ਕਿੰਨੇ ਦਿਨ ਹੋ ਗਏ ਉਹਨਾਂ ਦੀ ਡੈਥ ਹੋਈ ਨੂੰ?
15 ਤਰੀਕ ਦੀ ਗੱਲ ਹੈ ਜੀ।
ਅੱਛਾ ਜੀ, ਤਾਂ ਅੱਜ 20 ਤਰੀਕ ਹੈ, ਯਾਨੀ ਕਿ
21 ਤਰੀਕ, ਹਫਤਾ ਹੋ ਗਿਆ ਜੀ।
ਹਫਤਾ ਹੋ ਗਿਆ।
ਹਾਂ, 17 ਤਰੀਕ ਦਾ ਪਰਚਾ ਹੋਇਆ, 17 ਤਰੀਕ ਦੀ ਉਹ ਡੈੱਡ ਬੋਡੀ ਇੱਕ ਇੱਥੇ ਆਈ ਹੈ, ਕੋਈ ਬੰਦਾ ਅਰੈਸਟ ਨਹੀਂ ਹੋਇਆ, ਐਵੇਂ ਰਿਸ਼ਤੇਦਾਰਾਂ ਨੂੰ ਚੱਕ ਲੈਂਦੇ ਆ। ਠੀਕ ਆ, ਵੀ ਹਾਲ ਤੱਕ ਕੋਈ ਮੇਨ ਮੁੱਦਾ ਕੋਈ ਬਣਿਆ ਨਹੀਂਗਾ।
ਬਈ ਪਰਿਵਾਰ ਦੇ ਵਿੱਚ ਕੌਣ ਕੌਣ ਸੀ ਉਹਨਾਂ ਦੇ?
ਉਹਨਾਂ ਦੇ ਪਰਿਵਾਰ ਦੇ ਵਿੱਚ ਸਾਡੀ ਇੱਕ ਤਾਂ ਭੈਣ ਸੀਗੀ, ਭਣੋਈਆ ਸੀਗਾ ਤੇ ਬੇਟਾ ਸੀਗਾ। ਇਕੱਲੀ ਭੈਣ ਰਹਿ ਗਈ ਹੈ।
ਬਈ ਕਿੰਨਾ ਕੁ ਕਰਜ਼ਾ ਦੇਣਾ ਸੀ ਉਹਨਾਂ ਨੇ?
ਕੋਈ ਹੁਣ ਕਰਜ਼ਾ ਤਾਂ ਵੈਸੇ ਬਾਈ ਦਿੱਤਾ ਹੋਇਆ ਸੀਗਾ। ਵੀ ਜਿਹੜੇ ਉਹਨਾਂ ਦੇ ਬਜ਼ੁਰਗ ਸੀ ਉਹ ਦੇ ਗਏ ਸੀ ਕਰਜ਼ਾ, ਜ਼ਮੀਨ ਵੇਚ ਕੇ। ਕਰਜ਼ਾ ਤਾਂ ਕੋਈ ਖਾਸ ਨਹੀਂ ਸੀਗਾ, ਪਰ ਨੋਟ ਵਗੈਰਾ ਜਾਂ ਕੋਈ ਚੈੱਕ ਵਗੈਰਾ ਜਾਂ ਕੋਈ ਸਟਾਂਪ ਵਗੈਰਾ ਉਹਨਾਂ ਕੋਲੇ ਰਹਿ ਗਏ ਸੀਗੇ। ਉਹਨਾਂ ਦੇ ਫਾਦਰ ਸਾਹਿਬ ਡੈਥ ਹੋ ਗਈ ਸੀਗੀ। ਮਤਲਬ ਜਦੋਂ ਡੈਥ ਹੋ ਗਈ, ਉਸ ਤੋਂ ਬਾਅਦ ਉਹਨਾਂ ਨੇ ਕੇਸ ਲਾਤੇ। ਕੇਸ ਲਾ ਕੇ ਤੇ ਉਹਨਾਂ ਨੂੰ ਵਲਣ ਲੱਗ ਪਏ ਵੀ ਐਂ ਕਰਾਂਗੇ, ਜੇ ਐਂ ਕਰਾਂਗੇ, ਬੱਚੇ ਨੂੰ ਵੀ ਧਮਕੀਆਂ, ਉਹਨੂੰ ਵੀ ਧਮਕੀਆਂ।
ਜੀ।
ਠੀਕ ਹੈ ਜੀ, ਆਹ ਮਸਲਾ ਸੀ।
ਕਿੰਨੇ ਕੁ ਸਾਲ ਦੀ ਉਮਰ ਸੀ ਬੱਚੇ ਦੀ?
15, ਕਰੀਬ 15 ਸਾਲ ਦੀ, 15-16 ਸਾਲ।
ਪੜ੍ਹਦਾ ਪੜ੍ਹਦਾ ਸੀ?
ਹਾਂਜੀ, ਪੜ੍ਹਦਾ, 10ਵੀਂ ਕਲਾਸ ਪੜ੍ਹਦਾ ਸੀ।
ਕਦੇ ਬਈ ਸੋਚਿਆ ਸੀ ਵੀ ਇਹੋ ਜਿਹਾ ਸਟੈਪ ਚੱਕ ਲੈਣਗੇ?
ਨਹੀਂ, ਬੰਦੇ ਹੀ ਬਹੁਤ ਭਗਤ ਸੀਗੇ ਜੀ। ਬੰਦੇ ਤਾਂ ਬੜੇ ਭਗਤ ਸੀਗੇ, ਨਾ ਹੀ ਉਹ ਕਿਸੇ ਨੂੰ ਬੋਲੇ ਸੀਗੇ। ਪਤਾ ਨਹੀਂ ਇਹ ਕਿਉਂ ਹੋ ਗਿਆ। ਇਹ ਵੀ ਹੁਣ ਤੁਸੀਂ ਵੇਖੋ ਵੀ ਆਪ ਪਿਓ ਆਪਦੇ ਪੁੱਤ ਨੂੰ ਲੈ ਕੇ ਮਰਦਾ ਤਾਂ ਕਿਵੇਂ ਮਰਦਾ, ਕਿਉਂ ਮਰਦਾ, ਕੀ ਦਬਾਅ ਪਾਇਆ ਗਿਆ, ਠੀਕ ਹੈ ਨਾ?
ਦਬਾਅ ਉਹਨਾਂ ਤੇ ਇੰਨਾ ਹੀ ਪਾਇਆ ਗਿਆ ਜੀ, ਡੇਲੀ ਆਉਂਦੇ ਸੀਗੇ। ਬੱਚੇ ਤੋਂ ਕਈ ਵਾਰੀ ਮੋਟਰਸਾਈਕਲ ਵੀ ਖੋਹਿਆ ਉਹਨਾਂ ਨੇ।
ਅੱਛਾ।
ਪੱਠੇ ਲੈਣ ਗਏ ਤੋਂ।
ਜੀ।
ਔਰ ਝਿੜਕਦੇ ਵੀ ਰਹੇ ਆ।
ਅੱਛਾ।
ਹਾਂ, ਤੇ ਜਦੋਂ ਦੁੱਧ ਲੈਣ
ਕਿਵੇਂ ਬਈ?
ਜਦੋਂ ਦੁੱਧ ਲੈਣ ਜਾਂਦੇ ਸੀ ਉਹ ਡੇਅਰੀ ਤੇ, ਤੇ ਉਦੋਂ ਉਹਨਾਂ ਨੂੰ ਧਮਕੀਆਂ ਦਿੰਦੇ ਸੀ ਜੀ। ਅਜੇ ਤੱਕ ਦੁੱਧ ਵੀ ਲੈਣ ਨਹੀਂ ਜਾਣ ਦਿੰਦੇ ਸੀ।
ਅੱਛਾ।
ਬਹੁਤ ਦੁਖੀ ਹੋਏ, ਇਹ ਕੰਮ ਕੀਤਾ ਉਹਨਾਂ ਨੇ। ਹਾਂ, ਬਹੁਤ ਜ਼ਿਆਦਾ ਦੁਖੀ ਸੀਗੇ। ਅਖੀਰ ਜਾ ਕੇ ਸਟੈਪ ਚੱਕਿਆ ਕਿ ਦੁੱਧ ਵੀ ਨਹੀਂ ਲੈਣ ਜਾਣ ਦਿੰਦੇ ਸੀ ਉਹਨਾਂ ਨੂੰ। ਇਹਦੇ ਉੱਤੇ ਕੀ ਹੋ ਸਕਦੇ?
ਅੱਛਾ, ਇੰਨਾ ਬੁਰਾ ਹਾਲ ਸੀ?
ਇੰਨਾ ਬੁਰਾ ਹਾਲ ਸੀ, ਮੋਟਰਸਾਈਕਲ ਖੋਹ ਲੈਂਦੇ ਸੀ। ਜੇ ਸਕੂਲ ਜਾਂਦੇ, ਸਕੂਲ 'ਚ ਨਹੀਂ ਵੜਨ ਦਿੰਦੇ ਸੀ ਉਹਨਾਂ ਨੂੰ।
ਅੱਛਾ, ਸਕੂਲ 'ਚ ਨਹੀਂ ਜਾਣ ਦਿੰਦੇ?
ਹਾਂਜੀ, ਸਕੂਲ 'ਚ ਅਜੇ ਤੱਕ ਖੋਹ ਲਏ।
ਸਕੂਲ 'ਚ ਬੱਚੇ ਨੂੰ ਕੌਣ ਨਹੀਂ ਜਾਣ ਦਿੰਦਾ?
ਉਹਨਾਂ ਦੇ ਪਰਿਵਾਰ ਦੇ ਜੀ। ਪਰਿਵਾਰ ਦੇ ਬੱਚੇ ਸੀ ਨਾ ਉਹਨਾਂ ਦੇ ਪੜ੍ਹਦੇ। ਉੱਥੇ ਕੰਮ ਜਿਵੇਂ ਕਿ ਤੂੰ ਕਿੱਧਰ ਲਾ ਗਿਆ, ਤੂੰ ਸਾਡੇ ਪੈਸੇ ਦੇਣੇ, ਤੁਸੀਂ ਕਿੱਧਰ ਲੈ ਕੇ, ਬੱਚਾ ਐਡਾ ਟੈਨਸ਼ਨ ਲਈ ਬੈਠਾ ਜੀ। ਹਾਂਜੀ।
ਅੱਛਾ, ਜਿਵੇਂ ਬਾਪੂ ਜੀ, ਕਿਉਂਕਿ ਐਡਾ ਵੱਡਾ ਸਟੈਪ ਚੱਕਣਾ ਵੀ ਬਹੁਤ ਔਖਾ ਹੁੰਦਾ ਬੱਚੇ ਨੂੰ ਨਾਲ ਲੈ ਕੇ, ਜਿਹੜੇ ਬੱਚਿਆਂ ਖਾਤਰ ਬੰਦਾ ਸਾਰੀ ਜ਼ਿੰਦਗੀ ਸੋਚਦਾ, ਉਹ ਬੱਚੇ ਨੂੰ ਹੀ ਨਾਲ ਲੈ ਕੇ, ਹਨਾ, ਐਡਾ ਕਦਮ ਚੱਕਣਾ।
ਬੱਚੇ ਤੇ ਵੀ ਟੌਰਚਰ ਕਰਦੇ ਸੀ। ਬੱਚਾ ਖੇਤ ਜਾਂਦਾ ਸੀ, ਮੋਟਰਸਾਈਕਲ ਖੋਹ ਲੈਂਦੇ ਸੀ ਕਈ ਵਾਰ।
ਅੱਛਾ।
ਇਹ ਤੋਂ ਮਤਲਬ ਇਹ ਟਿੱਕੂ ਤੋਂ ਵੀ ਮੋਟਰਸਾਈਕਲ ਖੋਹ ਲੈਂਦੇ ਸੀ, ਫਿਰ ਦੇ ਦਿੰਦੇ ਸੀ ਮੋਟਰਸਾਈਕਲ।
ਵੀ ਤੁਸੀਂ ਸਾਡੇ ਪੈਸੇ ਦੇਣੇ ਆ, ਤੁਹਾਡਾ ਮੋਟਰਸਾਈਕਲ ਲੈ ਲੈਂਦੇ ਹਾਂ ਅਸੀਂ, ਇਹ ਕਰਦੇ ਆ। ਸਵੇਰ ਸ਼ਾਮ ਘਰੇ ਆਉਂਦੇ ਸੀ। ਗਲਤ ਬੋਲਦੇ ਸੀ।
ਤੇ ਪੰਚਾਇਤ ਇਕੱਠੀ ਕਰਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਵੀ ਇਹਨੂੰ ਪਿੰਡ ਦੇ ਮਸਲੇ ਤੇ ਹੀ ਨਿਬੇੜ ਲਿਆ ਜਾਵੇ, ਪਿੰਡ ਦੇ ਵਿੱਚ ਹੀ ਹੱਲ ਕਰ ਲਿਆ ਜਾਵੇ?
ਪਿੰਡ ਦਾ ਮਸਲਾ ਤਾਂ ਜੀ ਸੀਗਾ, ਅਸੀਂ ਤਾਂ ਬਾਹਰੋਂ ਰਿਸ਼ਤੇਦਾਰਾਂ ਜੀ, ਮੇਰੇ ਭਰਾ ਦਾ ਇਹ ਸਾਡੂ ਸੀ।
ਅੱਛਾ, ਕਿਹੋ ਜਿਹੇ ਬੰਦੇ ਸੀ? ਜਿਵੇਂ ਤੁਸੀਂ ਤਾਂ ਰਿਸ਼ਤੇਦਾਰ ਹੋ, ਕਿਹੋ ਜਿਹੇ ਬੰਦੇ ਸੀ?
ਬਹੁਤ ਵਧੀਆ ਬੰਦੇ ਜੀ, ਇਹੋ ਜਿਹੇ ਸ਼ਰੀਫ ਬੰਦੇ, ਇਹੋ ਜਿਹਾ ਨਰਮ ਪਰਿਵਾਰ। ਮੁੰਡਾ ਜੀ ਇੰਨਾ ਨਰਮ ਸੀ। 10ਵੀਂ ਕਲਾਸ ਦੇ ਪੇਪਰ ਦੇ ਰਿਹਾ ਸੀ, ਦੋ ਪੇਪਰ ਰਹਿੰਦੇ ਸੀ ਤੇ ਟੌਰਚਰ ਕੀਤਾ ਉਹਨਾਂ ਤੇ, ਗਲਤ ਬੋਲਦੇ ਸੀ, ਮੁੰਡਾ ਪਰੇਸ਼ਾਨ ਸੀ।
ਕਿਵੇਂ ਬਾਪੂ?
ਬਾਹਲੇ ਭਲੇ ਮਾਨਸ ਬੰਦੇ ਸੀ, ਆਹ ਕੰਮ ਹੋਇਆ। ਕਿਸੇ ਨਾਲ ਬੋਲ ਕੇ ਰਾਜੀ ਨਹੀਂ ਸੀ ਤੇ 24 ਕਿੱਲਿਆਂ ਪੈਲੀ 3 ਕਿੱਲੇ ਰਹਿ ਗਈ। ਕਰਜ਼ਾ ਵੀ ਸਾਰਾ ਲਾਦਾ, ਉਹਨਾਂ ਤੋਂ ਕਾਗਜ਼ ਨਹੀਂ ਫੜੇ।
ਅੱਛਾ, ਕਿਵੇਂ ਕਿਵੇਂ ਬਾਪੂ, ਉਹ ਜੇ ਪੈਲੀ ਵੇਚ ਵੇਚ ਕੇ ਇੰਨਾ ਕਰਜ਼ਾ ਲਾਇਆ?
ਕਰਜ਼ਾ ਲਾਈ ਗਏ ਕਰਜ਼ਾ। 24 ਕਿੱਲੇ ਪੈਲੀ ਸੀ ਪਹਿਲਾਂ ਤੇ ਪਹਿਲੇ 6 ਕਿੱਲੇ ਰਹਿ ਗਈ। ਕਰਜ਼ਾ ਵੇਚ ਵੇਚ ਕੇ, ਆ ਪੈਲੀ ਵੇਚ ਕੇ ਕਰਜ਼ਾ ਲਾਈ ਗਏ ਤੇ ਉਹ ਕਾਗਜ਼ ਉਹਨਾਂ ਤੋਂ ਵਾਪਸ ਨਾ ਕਰਾਏ।
ਬਾਪੂ, ਕਿਸੇ ਕਿਸੇ ਆੜਤੀਏ ਦੇ ਪੈਸੇ ਦੇਣੇ ਸੀ ਜਾਂ ਕਿਸੇ ਊਂ ਪਿੰਡ ਦੇ ਬੰਦੇ ਦੇ ਪੈਸੇ ਦੇਣੇ ਸੀ?
ਆੜਤੀਆ ਵੀ ਬਿਨਾਂ ਕਲਮਾਂ ਕਿਤੋਂ 25,000 ਦਾ ਸੌਦਾ ਨਗਦ ਲਿਆਇਆ ਤੇ ਕਲਮ ਉਹ 25,000 ਦੀ ਆੜਤੀਆਂ ਨੇ ਫੇਰ ਪਾਤੀ। ਹਾਂ, ਜੈਤੋ ਦੇ ਆੜਤੀਆਂ ਨੇ ਬਾਹਲੇ। ਸਾਡੀ ਭੈਣ ਆ ਉਹ ਇਹਦੇ ਘਰੇ ਹੀ। ਹਾਂ, ਕੋਟਲੀ।
ਕੀ ਹੈ ਬਾਪੂ ਜੀ ਆੜਤੀ ਦਾ ਜੈਤੋ ਵਾਲੇ ਦਾ?
ਵੀ ਨਾਂ ਤਾਂ ਨਹੀਂ ਮੈਂ ਜਾਣਦਾ, ਐਵੇਂ ਕਹਿ ਦਈਏ।
ਬਾਪੂ ਜੀ, ਜਦੋਂ ਤੁਹਾਨੂੰ ਮਿਲਦੇ ਸੀ ਜਾਂ ਗੱਲਬਾਤ ਕਰਦੇ ਸੀ, ਲੱਗਦਾ ਸੀ ਕਦੇ ਐਦਾਂ ਛੱਡ ਜਾਣਗੇ ਜਾਂ ਐਦਾਂ ਦਾ ਸਟੈਪ ਚੱਕ ਲੈਣਗੇ?
ਨਹੀਂ, ਇਹੋ ਜਿਹੀ ਤਾਂ ਗੱਲ ਹੀ ਨਹੀਂ ਕੀਤੀ ਸਾਡੇ ਕੋਲੇ। ਨਹੀਂ, ਅਸੀਂ ਆਪ ਉੱਥੇ ਪਹੁੰਚਦੇ ਹਾਂ, ਇਹੋ ਜਿਹੀ ਗੱਲ ਹੀ ਨਹੀਂ ਕੀਤੀ, ਮੰਦੀ ਤਾਂ ਗੱਲ ਹੀ ਨਹੀਂ ਕੀਤੀ ਸੀ। ਹਾਂ।
ਹੁਣ ਬਾਪੂ, ਪਿੱਛੇ ਪਰਿਵਾਰ ਦੇ ਕੌਣ ਕੌਣ ਰਹਿ ਗਿਆ ਉਹਨਾਂ ਦਾ?
ਦੋ, ਇੱਕ ਭੈਣ ਰਹਿ ਗਈ ਸਾਡੀ, ਇੱਕ ਉਹਦੀ ਜਠਾਣੀ ਰਹਿ ਗਈ, ਇੱਕ ਕੁੜੀ ਉਹਨਾਂ ਕੋਲ। ਬੰਦਾ ਕੋਈ ਨਹੀਂ ਰਹਿ, ਤਿੰਨੇ ਲੇਡੀਆਂ ਰਹਿ ਗਈਆਂ। ਹਾਂ, ਬੰਦਾ ਤਾਂ ਕੋਈ ਵੀ ਨਹੀਂ ਰਹਿ ਗਿਆ।
ਤੇ ਬਾਪੂ, ਪੁਲਿਸ ਪ੍ਰਸ਼ਾਸਨ ਕਾਰਵਾਈ ਕਿਉਂ ਨਹੀਂ ਕਰਦਾ? ਐਡੀ ਘਟਨਾ ਹੋ ਜੇ।
ਕੀ ਕਹਿ ਸਕਦੇ ਆ ਵੀ ਜਾਂ ਤਾਂ ਪੈਸੇ ਪੂਸੇ ਪੁਲਿਸ ਉਹਨਾਂ ਤੋਂ ਲਈ ਜਾਂਦੀ ਆ।
ਕੀ ਕੀ ਲੱਗਦਾ, ਕਿਸੇ ਲੀਡਰ ਦਾ ਦਬਾਅ ਪੁਲਿਸ ਤੇ?
ਪੁਲਿਸ ਦੇ ਪੈਸੇ ਪੂਸੇ ਖਾਦੇ ਪੁਲਿਸ ਨੇ। ਹੁਣ 4 ਦਿਨ ਧਰਨਾ ਚੁਕਾਤਾ ਸਾਡਾ, ਚਾਰਾਂ ਦਿਨਾਂ 'ਚ ਅਸੀਂ ਭਾਲ ਨਹੀਂ ਸਕਦੇ, ਅਸੀਂ ਤੁਹਾਡੀ ਨਿਗਾਹ 'ਚ।
ਤੇ ਬਾਪੂ, ਉਹਨਾਂ ਦਾ ਸੰਸਕਾਰ ਕਰਤਾ ਉਹਨਾਂ ਦੀਆਂ ਡੈੱਡ ਬੋਡੀਆਂ?
ਨਹੀਂ, ਕਰਨਾ ਹੀ ਨਹੀਂ, ਸ਼ਿਕਾਰ ਕਰਨਾ ਨਹੀਂ ਜਿੰਨਾ ਚਿਰ ਉਹ ਬੰਦੇ ਫੜੀ ਦੇ ਨਹੀਂ। ਉਹ ਤਾਂ ਆਂਦੇ ਪੁਲਿਸ ਵਾਲੇ ਕਰ ਦਿਓ, ਪਰ ਅਸੀਂ ਕਰਦੇ ਨਹੀਂ। ਹੁਣ ਖਰਾਬ ਤਾਂ ਹੋਏ ਪਏ ਉਹ
ਜੀ।
ਸਵੇਰੇ 8 ਦਿਨ ਹੋ ਜਾਣਗੇ।
ਸਵੇਰੇ 8 ਦਿਨ ਹੋਏ।
ਹਾਂ, ਸ਼ਨੀਵਾਰ ਦੀ ਗੱਲ ਹੈ।
ਕਿੱਥੋਂ ਬਾਪੂ, ਉਹਨਾਂ ਦੀ ਡੈੱਡ ਬੋਡੀ ਕਿੱਥੋਂ ਮਿਲੀ ਹੈ, ਨੌਲੇਜ ਹੈ ਤੁਹਾਡੇ?
ਨੇੜੇ ਨੇੜੇ ਹੀ, ਇੱਕ ਤਾਂ ਸਾਡੇ ਕੋਟਲੀ ਸੰਗਰ।
ਕੋਟਲੀ ਸੰਗਰ ਮਿਲੀ ਜੀ ਡੈੱਡ ਬੋਡੀ।
ਅੱਛਾ।
ਹਾਂਜੀ, ਤੇ ਕੋਟਲੀ ਸੰਗਰ ਪੁਲ ਦੇ ਉੱਤੇ ਉੱਠੀ ਸੀ, ਥੋੜਾ 3 ਕਿਲੋਮੀਟਰ ਜਾ ਕੇ ਅੱਗੇ ਬਾਹਰ ਕੱਢ ਲਈ ਜੀ ਉਹ।
ਦੋਨਾਂ ਦੀਆਂ ਮਿਲ ਗਈਆਂ?
ਨਹੀਂ, ਬੱਚੇ ਦੀ ਮੈਂ ਦੋਨੇ ਗਈਆਂ।
ਪਹਿਲਾਂ ਮਿਲ ਗਈ ਸੀ, ਬੱਚੇ ਦੀ ਬਾਅਦ ਚ ਮਿਲੀ ਹੈ।
ਬੱਚੇ ਦੇ ਪਿਤਾ ਜੀ ਉਹ ਖੁੱਡੀਆਂ ਪਿੰਡ ਅੱਗੇ, ਉੱਥੋਂ ਮਿਲੀ ਹੈ ਜੀ ਡੈੱਡ ਬੋਡੀ।
ਅੱਛਾ।
ਹਾਂਜੀ, ਤੇ ਕੋਟਲੀ ਸੰਗਰ ਤੋਂ ਮਿਲ ਗਈ ਜੀ ਬੱਚੇ ਦੀ।
ਇੱਕ ਦਿਨ ਉਹ ਪਿਓ ਦੀ ਪਹਿਲਾਂ ਮਿਲ ਗਈ, ਪੁੱਤ ਦੀ ਇੱਕ ਦਿਨ ਮਗਰੋਂ ਮਿਲੀ।
ਪ੍ਰਸ਼ਾਸਨ ਤੋਂ ਕਿੱਦਾਂ ਦੀ ਮੰਗ ਕਰਦੇ ਹੋ?
ਅਸੀਂ ਤਾਂ ਉਹ ਬੰਦੇ ਵੀ ਪੇਸ਼ ਹੋ ਜਾਣ ਵੀ ਸਾਡਾ ਕੋ ਅੰਦਰਾਂ
ਗ੍ਰਿਫਤਾਰ ਕੀਤਾ ਜਾਵੇ ਇਹਨਾਂ ਨੂੰ।
ਹਾਂਜੀ ਬਾਈ।
ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਦੋਸ਼ੀਆਂ ਨੂੰ, ਬਸ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਅਸੀਂ ਸੰਸਕਾਰ ਕਰ ਦਿਆਂਗੇ ਉਹਨੂੰ। ਠੀਕ ਹੈ, ਹਾਂਜੀ।
ਸ਼ੁਕਰੀਆ ਜੀ ਬਹੁਤ ਬਹੁਤ।
ਠੀਕ ਹੈ ਜੀ।
ਤਾਂ ਗੱਲਬਾਤ ਕੀਤੀ ਇੱਥੋਂ ਦੇ ਲੋਕਾਂ ਦੇ ਨਾਲ, ਤਾਂ ਉਹਨਾਂ ਨੇ ਦੱਸਿਆ ਵੀ ਸਾਡੀ ਪੁਲਿਸ ਪ੍ਰਸ਼ਾਸਨ ਤੋਂ ਇੱਕੋ ਹੀ ਮੰਗ ਹੈ, ਉਹਨਾਂ ਦੋਸ਼ੀਆਂ ਖਿਲਾਫ ਕਾਰਵਾਈ ਕੀਤੀ ਜਾਵੇ। ਹੁਣ ਪੁਲਿਸ ਪ੍ਰਸ਼ਾਸਨ ਉਹਨਾਂ ਦੋਸ਼ੀਆਂ ਤੇ ਕੀ ਕਾਰਵਾਈ ਕਰਦਾ ਹੈ, ਇਹ ਜੁੜੇ ਰਹੋ ਸਫਰ ਟੈਲੀਵਿਜ਼ਨ ਨਾਲ, ਪਲ ਪਲ ਦੀ ਅਪਡੇਟ ਸਾਂਝੀ ਕਰਦਾ ਰਵਾਂਗਾ। ਧੰਨਵਾਦ।
ਥਾਣੇ ਦੇ ਮੂਹਰੇ ਜੀ ਧਰਨਾ ਲੱਗਿਆ ਸੀਗਾ, ਕੀ ਮਾਮਲਾ ਕੀ ਸੀਗਾ ਔਰ ਕੀ ਗੱਲਬਾਤ ਹੋਈ ਆ?
ਮਿਤੀ 15 ਤਰੀਕ ਨੂੰ ਸਵੇਰੇ ਵੜਿੰਗਾ ਵਾਲੀ ਨਹਿਰ ਤੇ ਰਾਜਸਥਾਨ ਫੀਡਰ ਵਿੱਚ ਮੜਾਕ ਪਿੰਡ ਦੇ ਦੋ ਪਿਓ ਪੁੱਤਾਂ ਨੇ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਸੀ, ਜਿਨ੍ਹਾਂ ਦੀਆਂ ਡੈੱਡ ਬਾਡੀਆਂ ਅਸੀਂ ਰਿਕਵਰ ਕਰ ਲਈਆਂ, FIR ਦਰਜ ਕਰ ਦਿੱਤੀ ਹੈ। ਉਹਨਾਂ ਨੇ 11 ਬੰਦਿਆਂ ਦੇ ਨਾਂ ਲਿਖਵਾਏ ਸੀ, 22 ਨੇ ਅਸੀਂ 11 ਤੇ ਕਰ ਦਿੱਤੀ ਹੈ। ਦੋਸ਼ੀਆਂ ਦੀ ਤਲਾਸ਼ ਜਾਰੀ ਹੈ। ਜੋ ਧਰਨਾ ਲੱਗਿਆ ਸੀ, ਇਸ ਬਾਰੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਦੋਸ਼ੀਆਂ ਨੂੰ ਜਲਦੀ ਫੜ ਲਵਾਂਗੇ। ਸਾਡੇ ਅਫਸਰ, ਬਾਲਾ ਅਫਸਰ ਵੀ ਆਏ ਸੀਗੇ, ਉਹਨਾਂ ਨੇ ਵਿਸ਼ਵਾਸ ਦਵਾਇਆ ਦੋਸ਼ੀਆਂ ਨੂੰ ਜਲਦੀ ਫੜ ਲਵਾਂਗੇ ਤੇ ਉਹਨਾਂ ਨੇ ਆਪਣਾ ਧਰਨਾ ਚੱਕ ਲਿਆ।
ਇਹ ਜਿਹੜੇ ਬੰਦੇ ਦੇ ਨਾਮ ਲਿਖਾਏ ਗਏ ਆ ਜੀ, ਇਹ ਪਿੰਡ ਦੇ ਸੀ ਜਾਂ ਹੋਰ ਕਿਤੇ ਰਹਿਣ ਵਾਲੇ ਸੀਗੇ?
ਇੱਕ ਬੰਦਾ ਜੈਤੋ ਦਾ ਸੀ, 10 ਜਣੇ ਪਿੰਡ ਦੇ ਸੀ।
ਸਰ, ਗ੍ਰਿਫਤਾਰੀ ਹੋਈ ਇਹਨਾਂ ਚੋਂ 11 ਚ ਕਿਸੇ ਦੀ?
ਨਹੀਂ, ਅਜੇ ਤਲਾਸ਼ ਜਾਰੀ ਹੈ।
ਸਰ, ਕੀ ਕਾਰਨ ਆ ਹਜੇ ਤਾਈਂ ਕਿਸੇ ਦੀ ਕੋਈ ਗ੍ਰਿਫਤਾਰੀ ਨਹੀਂ ਹੋ ਸਕੀ?
ਕਾਰਨ ਇਹ ਆਪਣੇ ਟਿਕਾਣਿਆਂ ਤੋਂ ਪਾਸੇ ਹੋਏ ਆ, ਪਰ ਅਸੀਂ ਇਹ ਜਿਹੜੀ ਟੈਕਨੀਕਲ ਤਫਤੀਸ਼ ਤੇ ਜੋ ਵੀ ਆ ਹਰ ਸੰਭਵ ਤਰੀਕੇ ਨਾਲ ਤਫਤੀਸ਼ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ।
ਇਹ ਧਰਨੇ ਚੁਕਾਉਣ ਨੂੰ ਲੈ ਕੇ ਗੱਲਬਾਤ ਹੋਈ ਆ ਜਾਂ ਮੰਨ ਲਓ ਸੰਸਕਾਰ ਕਰਨ ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ ਆ? ਕੋਈ ਉਹਨਾਂ ਨੇ ਕਿਹਾ ਕਿ ਸੰਸਕਾਰ ਕਰ ਦਾਂਗੇ ਜੀ, ਗੱਲਬਾਤ ਹੋਈ ਹੋਵੇ ਤਾਂ?
ਨੰਬਰ 1 ਤੇ ਤਾਂ ਗ੍ਰਿਫਤਾਰੀਆਂ ਦੀ ਗੱਲ ਹੋਈ ਹੈ ਜੀ। ਦੂਜਾ ਉਹਨਾਂ ਦੇ ਮੋਹਤਬਰ ਪੁਰਸ਼ ਆ ਜਿਹੜੇ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਸੰਸਕਾਰ ਕਰ ਦਾਂਗੇ।
ਸ਼ੁਕਰੀਆ।
ਕੀ ਆ ਤੇ ਕੇਵਲ ਆਉਣਾ
ਐਸਾ ਬਾਕਾ ਦੱਸ ਲੈਣਾ ਵੀ ਕਾਰਵਾਈ ਕਿੱਥੇ ਕਾਰਵਾਈ ਖੜੀ ਆ, ਕਿੱਦਾਂ ਦੀ ਕਾਰਵਾਈ। ਜੋਤ, ਇੱਕ ਮਿੰਟ ਬਾਈ, ਆ ਗਏ। ਠੀਕ ਹੋ ਬਾਈ? ਕਰ ਰਹੀ ਗੱਲਬਾਤ ਤੁਸੀਂ ਬਿਜੀ ਬਾਬਾ, ਮੈਂ ਕੱਲ ਫੋਨ ਲਾਇਆ।
ਕੱਲ ਵੀ ਬਿਜੀ ਸੀ, ਆਪਾਂ ਦੂਜੀ ਚ ਕਰ ਲਾਂਗੇ।
ਉਦੋਂ ਬਾਅਦ ਨਿਬੜਦਾ ਨਹੀਂ ਕੋ
ਨਹੀਂ ਨਾ, ਫਿਰ ਬਸ ਗਿਆ।
ਉਹ ਫੇਰ ਨਹੀਂ ਹੁੰਦਾ, ਫੇਰਾਂ ਤੁਹਾਨੂੰ ਠਾਦਾ।
ਬਸ ਬਸ ਆਹੀ ਨਹੀਂ ਸਰਕਾਰ।
ਐਸ।